ਨਮਸਕਾਰ ਦੋਸਤੋ, ਮੈਂ ਡਾਕਟਰ ਮਨੂ ਭਾਰਗਵ। ਅੱਜ ਜਿਸ ਟੌਪਿਕ ਤੇ ਗੱਲ ਕਰਾਂਗੇ, ਉਹਦਾ ਨਾਮ ਹੈਗਾ ਯੂਰਿਨ ਦੀ ਇਨਫੈਕਸ਼ਨ। ਪਿਸ਼ਾਬ ਦੇ ਵਿੱਚ ਬਹੁਤ ਪੇਸ਼ੈਂਟ ਕੰਪਲੇਂਟ ਕਰਦੇ ਕਿ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਆ, ਕਈ ਕਈ ਸਾਲ ਤੋਂ ਚੱਲ ਰਹੀ ਹੈ। ਐਂਟੀਬਾਇਓਟਿਕਸ, ਮੈਡੀਸਿਨਸ, ਤੇਜ਼ ਤੋਂ ਤੇਜ਼ ਮੈਡੀਸਿਨਸ ਖਾ ਕੇ ਦੇਖ ਲਈਆਂ, ਪੰਦਰਾਂ ਕੁ ਦਿਨ ਆਰਾਮ ਰਹਿੰਦਾ, ਪੰਦਰਾਂ ਦਿਨਾਂ ਬਾਅਦ ਫਿਰ ਉੱਥੇ ਆ ਜਾਂਦੀ ਆ। ਜਿਹੜੀ ਅੱਜ ਮੈਡੀਸਿਨ ਦੀ ਮੈਂ ਗੱਲ ਕਰਨ ਜਾ ਰਿਹਾ, ਉਹ ਈਜ਼ੀਲੀ ਅਵੇਲੇਬਲ ਹੈ ਔਰ ਯੂਰਿਨ ਦੀ ਹਰ ਤਰ੍ਹਾਂ ਦੀ ਇਨਫੈਕਸ਼ਨ ਦੇ ਵਿੱਚ ਉਹ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਦੋਸਤੋ, ਪੇਸ਼ੈਂਟ ਦੇ ਵਿੱਚ ਯੂਰਿਨ ਦੀ ਇਨਫੈਕਸ਼ਨ ਦਾ ਅਗਰ ਕਾਰਨ ਲੱਭ ਲਿੱਤਾ ਜਾਵੇ ਤਾਂ ਉਹ ਬਹੁਤ ਜ਼ਿਆਦਾ ਵਧੀਆ। ਅਗਰ ਕਾਰਨ ਨਹੀਂ ਵੀ ਲੱਭ ਰਿਹਾ ਤਾਂ ਵੀ ਇਹ ਮੈਡੀਸਿਨ ਬਹੁਤ ਵਧੀਆ ਕੰਮ ਕਰਦੀ ਹੈ। ਸਮ ਟਾਈਮ ਪੇਸ਼ੈਂਟਸ ਦੇ ਵਿੱਚ ਲਕੋਰੀਏ ਦੀ ਪ੍ਰੋਬਲਮ ਹੁੰਦੀ ਹੈ, ਪੇਸ਼ੈਂਟ ਨੂੰ ਸਮਝ ਨਹੀਂ ਆਉਂਦਾ, ਉਹ ਬਹੁਤ ਮਾਈਨਰ ਜਿਹੀ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਔਰ ਉਹ ਬਾਰ-ਬਾਰ ਜਿਹੜਾ ਪਿਸ਼ਾਬ ਦੀ ਇਨਫੈਕਸ਼ਨ ਦਾ ਕਾਰਨ ਬਣਦੀ ਹੈ। ਦੂਸਰਾ ਕਾਰਨ ਹੁੰਦਾ ਕਿ ਗੁਰਦੇ ਦੇ ਵਿੱਚ ਛੋਟੀ-ਮੋਟੀ ਪੱਥਰੀ ਹੈਗੀ ਆ, ਉਹ ਚੱਲ ਰਹੀ ਆ, ਉਹ ਪਰੇਸ਼ਾਨ ਕਰਦੀ ਹੈ। ਹੋਰ ਵੀ ਕੁਝ ਮੈਡੀਸਿਨਸ ਹੈਗੀਆਂ ਜਿਹੜੀਆਂ ਕੁਝ ਜ਼ਿਆਦਾ ਗਰਮ ਹੁੰਦੀਆਂ ਔਰ ਉਹ ਯੂਟੀਆਈ ਕਰ ਦਿੰਦੀਆਂ। ਕੁਝ ਸਾਡਾ ਲਾਈਫ ਸਟਾਈਲ ਆ, ਖਾਣਾ ਪੀਣਾ। ਅਗਰ ਕਿਸੇ ਵੀ ਪੇਸ਼ੈਂਟ ਨੂੰ ਯੂਰਿਨ ਦੀ ਇਨਫੈਕਸ਼ਨ ਤੋਂ ਪਰੇਸ਼ਾਨੀ ਆ ਰਹੀ ਹੈ ਔਰ ਉਹਨੂੰ ਉਹ ਐਂਟੀਬਾਇਓਟਿਕ ਖਾ ਖਾ ਕੇ ਥੱਕ ਚੁੱਕਾ ਹੈ ਔਰ ਮੈਡੀਸਿਨਸ ਦੇ ਕਰਕੇ ਉਹਨੂੰ ਖਾਣ ਦੇ ਨਾਲ ਉਹਨੂੰ ਉਹਦੀ ਬਾਡੀ ਦੇ ਵਿੱਚ ਉਸਦੇ ਸਾਈਡ ਇਫੈਕਟ ਵੀ ਫੇਸ ਕਰਨੇ ਪੈ ਰਹੇ ਔਰ ਰਿਜ਼ਲਟ ਵੀ ਨਹੀਂ ਆ ਰਿਹਾ, ਮੇਰਾ ਇਹ ਯੋਗ ਇਸਤੇਮਾਲ ਕਰਕੇ ਦੇਖੋ। ਦੋਸਤੋ, ਗੋਕਸ਼ਰੂ ਆਦਿ ਗੁੱਗਲ ਟੈਬਲੇਟ ਆਉਂਦੀ ਹੈ। ਗੋਕਸ਼ਰੂ ਆਦਿ ਗੁੱਗਲ ਕਿਸੇ ਵੀ ਅੱਛੀ ਕੰਪਨੀ ਦੀ ਲੈ ਲਓ, ਛੋਟੀ ਡੱਬੀ ਲੈ ਲਓ। ਇਹਦੀਆਂ ਦੋ ਟੈਬਲੇਟ ਸਵੇਰ ਨੂੰ, ਦੋ ਰਾਤ ਨੂੰ, ਖਾਣਾ ਖਾਣ ਤੋਂ ਪਹਿਲਾਂ ਕੋਸੇ ਪਾਣੀ ਦੇ ਨਾਲ ਜਾਂ ਕੋਸੇ ਜਿਹੇ ਦੁੱਧ ਦੇ ਕੱਪ ਦੇ ਨਾਲ ਇਹਨੂੰ ਖਾ ਲਓ। ਦੋਸਤੋ, ਇੱਕ ਸਿਰਪ ਆਉਂਦਾ ਚੰਦਨ ਆਸਵ। ਚੰਦਨ ਆਸਵ ਚੰ ਨਾਮ ਤੋਂ ਹੀ ਕਲੀਅਰ ਹੈ ਕਿ ਚੰਦਨ ਹੁੰਦਾ ਉਹਦੇ ਵਿੱਚ, ਸੈਂਡਲਵੁੱਡ ਹੈ। ਚੰਦਨ ਆਸਵ ਦੀ ਤੀਹ ਐਮ ਐਲ ਦੀ ਡੋਜ਼ ਸੱਠ ਐਮ ਐਲ ਪਾਣੀ ਮਿਲਾ ਕੇ ਖਾਣੇ ਤੋਂ ਸਵੇਰੇ ਵੀ ਔਰ ਰਾਤ ਨੂੰ ਵੀ ਪਹਿਲਾਂ ਲੈਣਾ ਸ਼ੁਰੂ ਕਰ ਦਿਓ। ਦੋਨੋਂ ਮੈਡੀਸਿਨਸ ਦਾ ਅੱਧੇ ਘੰਟੇ ਦਾ ਗੈਪ ਰੱਖ ਲਓ। ਪੰਦਰਾਂ ਦਿਨ ਕਰਨ ਤੋਂ ਬਾਅਦ ਪੇਸ਼ੈਂਟ ਨੂੰ ਬਰਨਿੰਗ ਮਿਕਚੁਰੇਸ਼ਨ, ਜਿਹੜਾ ਪਿਸ਼ਾਬ 'ਚ ਜਲਨ ਹੈ, ਰੁਕ ਰੁਕ ਕੇ ਪਿਸ਼ਾਬ ਆ ਰਿਹਾ, ਨਹੀਂ ਖੁੱਲ੍ਹ ਕੇ ਆ ਰਿਹਾ, ਯੂਰਿਨ ਦੀ ਬਾਰ-ਬਾਰ ਇਨਫੈਕਸ਼ਨ ਹੈ, ਬਾਡੀ ਦੇ ਵਿੱਚ ਪੇਨਸ ਹੋ ਰਹੀਆਂ, ਫੀਵਰ ਆ ਰਿਹਾ, ਇਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਮਿਲ ਜਾਏਗੀ। ਮੇਰੀ ਇਹ ਵੀਡੀਓ ਚੰਗੀ ਲੱਗਦੀ ਹੈ, ਪਲੀਜ਼ ਸ਼ੇਅਰ ਕਰਿਓ, ਇਹ ਕਿਸੇ ਦੇ ਵੀ ਇਹ ਜਾਣਕਾਰੀ ਕੰਮ ਆ ਸਕਦੀ ਹੈ। ਮੈਂ ਥਰਡ ਆਈ ਦੀ ਟੀਮ ਨੂੰ, ਅਸ਼ਵਨੀ ਸਰ ਨੂੰ ਬਹੁਤ-ਬਹੁਤ ਧੰਨਵਾਦ ਕਰਦਾ। ਮੈਂ ਪਿਛਲੇ ਕਾਫੀ ਸਮੇਂ ਤੋਂ ਵੀਡੀਓ ਨਹੀਂ ਪਾ ਸਕਿਆ, ਮੈਂ ਉਹਦੇ ਲਈ ਮਾਫੀ ਚਾਹੁੰਦਾ। ਮੈਂ ਕੁਝ ਆਪਣੇ ਪਰਸਨਲ ਕੰਮਾਂ 'ਚ ਇੰਗੇਜ ਸੀ। ਜੈ ਹਿੰਦ।